ਤਿੰਨ ਦੋਸ਼ੀ ਜਿਹੜੇ ਬਲਵਿੰਦਰ ਸਿੰਘ ਦੇ, ਜਿਨ੍ਹਾਂ ਨੂੰ ਮਰਡਰ ਕੀਤਾ ਸੀ, ਰਮੇਸ਼ ਕੁਮਾਰ ਪੁੱਤਰ ਠਾਕਰਦਾਸ ਵਾਸੀ ਪਿੰਡ ਪੱਟੀ, ਨਰਿੰਦਰ ਸਿੰਘ ਨਿੰਦੀ ਪੁੱਤਰ ਰਮੇਸ਼ ਕਰ, ਇਹ ਬਾਪ ਬੇਟਾ ਆ, ਤੇ ਜੋਧਾ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਥਾਣਾ ਗੜ੍ਹਦੀਵਾਲ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ। ਇਹਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਇਹ NRI ਸੀ, Spain ਦਾ ਰਹਿਣ ਵਾਲਾ ਸੀਗਾ ਔਰ ਇਹ ਥਾਣਾ ਜਿਹੜਾ Bholath ਨੂੰ ਜਿਹੜਾ ਬਿਲੋਂਗ ਕਰਦਾ ਸੀਗਾ। ਜਿਹੜਾ 20 ਤਰੀਕ ਨੂੰ ਇਹ Spain ਤੋਂ ਵਾਪਸ ਆਇਆ ਸੀ ਔਰ ਇਸ ਦੀ ਜਿਹੜੀ ਵਾਈਫ ਆ ਉਹ ਦਸੰਬਰ ਦੇ ਵਿੱਚ ਜਿਹੜੀ ਆ Canada ਚਲੀ ਗਈ ਸੀ, ਕਿਉਂਕਿ ਇਹ NRI ਸੀਗਾ Spain ਦਾ। ਇਹਨੇ ਆਪਣੀ ਪਤਨੀ ਨਾਲ ਗੱਲ ਕੀਤੀ ਸੀ ਕਿ ਮੈਂ 2,80,000 ਰੁਪਈਆ ਜਿਹੜੇ ਨਰਿੰਦਰ ਸਿੰਘ ਨਿੰਦੀ ਤੇ ਜਿਹੜੇ ਰਮੇਸ਼ ਕੁਮਾਰ ਨੂੰ ਜਿਹੜਾ ਦਿੱਤਾ ਆ, ਤੇ ਉਹ ਮੇਰੀ ਜ਼ਮੀਨ ਦੀ ਜਿਹੜੀ ਰਜਿਸਟਰੀ ਨਹੀਂ ਕਰਾ ਰਹੇ। ਇਹ 20 ਤਰੀਕ ਨੂੰ ਆਇਆ, 21 ਤਰੀਕ ਨੂੰ ਆਪਣਾ ਮੋਟਰਸਾਈਕਲ ਚੱਕਦੇ ਹੋਏ ਇਹ ਜਿਹੜਾ ਦਸੂਹੇ ਦੇ ਵਿੱਚ ਜਿਹੜਾ ਉੱਥੇ ਚਲੇ ਗਿਆ ਹੈਗਾ, ਜਿੱਥੇ ਉਹਨਾਂ ਨੂੰ ਜਿਹੜਾ ਇਹਨਾਂ ਦੀ ਆਪਸ ਵਿੱਚ ਜਿਹੜੀ ਕੋਈ ਤੂ ਤੂ ਮੈਂ ਮੈਂ ਹੋਈ ਜਾਂ ਪੈਸਿਆਂ ਨੂੰ ਲੈਣ ਦੇਣ ਨੂੰ ਲੈ ਕੇ, ਤੇ ਜਿਹੜੇ ਉੱਤੇ ਨਰਿੰਦਰ ਸਿੰਘ ਨਿੰਦੀ ਔਰ ਇਹਦੇ ਲੜਕੇ ਵੱਲੋਂ ਜਿਹੜਾ ਉਸੇ ਦਿਨ ਹੀ ਜਿਹੜਾ ਇਹਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਜਿਹੜੀ ਸ਼੍ਰੀ ਸੁਰਿੰਦਰ ਲਾਂਬਾ IPS senior police ਕਪਤਾਨ ਹੁਸ਼ਿਆਰਪੁਰ ਦੇ ਦਿਸ਼ਾ ਨਿਰਦੇਸ਼ਾਂ ਦਾ ਮਾੜੇ ਅਨਸਰਾਂ ਦੇ ਵਿਰੁੱਧ ਮੁਹਿੰਮ ਤਹਿਤ ਸ਼੍ਰੀ ਬਲਵਿੰਦਰ ਸਿੰਘ ਚੌੜਾ ਉਪ ਕਪਤਾਨ ਪੁਲਿਸ ਸਬ ਡਿਵੀਜ਼ਨ ਜਿਹੜਾ ਦਸੂਹਾ ਤੇ ਇੰਸਪੈਕਟਰ ਪ੍ਰਭਜੋਤ ਦੇ ਦਿਸ਼ਾ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੀ ਆ ਇਹ ਕਤਲ ਦੇ ਸੰਬੰਧ ਵਿੱਚ ਕੀਤੀ ਗਈ ਹੈਗੀ ਆ, ਜਿਹਦੇ ਵਿੱਚ ਇਹਨਾਂ ਨੂੰ ਇੱਕ ਸੂਚਨਾ ਮਿਲੀ ਸੀ ਕਿ ਬੱਕਰਪੁਰ ਜਿਹੜਾ ਜੰਗਲਾਤ ਦੇ ਵਿੱਚ ਜਿਹੜੀ ਆ ਮਹਿਕਮੇ ਦੇ ਵਿੱਚ ਜਿਹੜੀ ਉੱਥੇ ਜਿਹੜੀ ਆ ਬਲਵਿੰਦਰ ਸਿੰਘ ਸਨ of Nanak Singh ਦੀ ਜਿਹੜੀ ਆ ਡੈੱਡ ਬੋਡੀ ਜਿਹੜੀ ਉੱਥੇ ਮਿਲੀ ਆ, ਤੇ ਜਿਹੜੀ ਬੁੱਧੋਪੁਰ ਦੇ ਜਿਹੜੇ ਜੰਗਲਾਂ ਦੇ ਵਿੱਚ, ਜਿਹਦੇ ਤਹਿਤ ਕਰਦੇ ਹੋਏ ਇਹਨਾਂ ਦੇ FIR number 19 ਮਿਤੀ 2/2/25 ਅਧੀਨ ਧਾਰਾ 103(1), 3(5 BNS ਤਹਿਤ ਜਿਹੜਾ ਥਾਣਾ ਦਸੂਹਾ ਵਿੱਚ ਜਿਹੜਾ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ ਔਰ ਇਹਦੇ ਵਿੱਚ ਤੇ ਜਿਹੜੇ ਵੱਖ-ਵੱਖ ਟੀਮਾਂ ਜਿਹੜੀਆਂ ਗਠਨ ਕੀਤੀਆਂ ਗਈਆਂ, ਜਿਹਦੇ ਸਾਇੰਟੀਫਿਕ ਔਰ ਟੈਕਨੀਕਲ ਤਰੀਕੇ ਨਾਲ ਜਿਹੜਾ ਇਹਦੀ ਤਫਤੀਸ਼ ਕਰਦੇ ਹੋਏ ਜਿਹੜੇ ਪੁਲਿਸ ਨੂੰ ਬਹੁਤ ਵੱਡੀ ਜਿਹੜੀ ਸਫਲਤਾ ਮਿਲੀ ਆ, ਜਿਹਦੇ ਵਿੱਚ ਤਿੰਨ ਦੋਸ਼ੀ ਜਿਹੜੇ ਬਲਵਿੰਦਰ ਸਿੰਘ ਦੇ, ਜਿਨ੍ਹਾਂ ਨੂੰ ਮਰਡਰ ਕੀਤਾ ਸੀ, ਰਮੇਸ਼ ਕੁਮਾਰ ਪੁੱਤਰ ਠਾਕਰਦਾਸ ਵਾਸੀ ਪਿੰਡ ਪੱਟੀ, ਨਰਿੰਦਰ ਸਿੰਘ ਨਿੰਦੀ ਪੁੱਤਰ ਰਮੇਸ਼ ਕਰ, ਇਹ ਬਾਪ ਬੇਟਾ ਆ, ਤੇ ਜੋਧਾ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਥਾਣਾ ਗੜ੍ਹਦੀਵਾਲ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਆ। ਇਹਦੇ ਵਿੱਚ ਜਿਹੜਾ ਬਲਵਿੰਦਰ ਸਿੰਘ ਇਹ NRI ਸੀ, Spain ਦਾ ਰਹਿਣ ਵਾਲਾ ਸੀਗਾ ਔਰ ਇਹ ਥਾਣਾ ਜਿਹੜਾ Bholath ਨੂੰ ਜਿਹੜਾ ਬਿਲੋਂਗ ਕਰਦਾ ਸੀਗਾ। ਜਿਹੜਾ 20 ਤਰੀਕ ਨੂੰ ਇਹ Spain ਤੋਂ ਵਾਪਸ ਆਇਆ ਸੀ ਔਰ ਇਸ ਦੀ ਜਿਹੜੀ ਵਾਈਫ ਆ ਉਹ ਦਸੰਬਰ ਦੇ ਵਿੱਚ ਜਿਹੜੀ ਆ Canada ਚਲੀ ਗਈ ਸੀ, ਕਿਉਂਕਿ ਇਹ NRI ਸੀਗਾ Spain ਦਾ। ਇਹਨੇ ਆਪਣੀ ਪਤਨੀ ਨਾਲ ਗੱਲ ਕੀਤੀ ਸੀ ਕਿ ਮੈਂ 2,80,000 ਰੁਪਈਆ ਜਿਹੜੇ ਨਰਿੰਦਰ ਸਿੰਘ ਨਿੰਦੀ ਤੇ ਜਿਹੜੇ ਰਮੇਸ਼ ਕੁਮਾਰ ਨੂੰ ਜਿਹੜਾ ਦਿੱਤਾ ਆ, ਤੇ ਉਹ ਮੇਰੀ ਜ਼ਮੀਨ ਦੀ ਜਿਹੜੀ ਰਜਿਸਟਰੀ ਨਹੀਂ ਕਰਾ ਰਹੇ।
ਇਹ 20 ਤਰੀਕ ਨੂੰ ਆਇਆ, 21 ਤਰੀਕ ਨੂੰ ਆਪਣਾ ਮੋਟਰਸਾਈਕਲ ਚੱਕਦੇ ਹੋਏ ਇਹ ਜਿਹੜਾ ਦਸੂਹੇ ਦੇ ਵਿੱਚ ਜਿਹੜਾ ਉੱਥੇ ਚਲੇ ਗਿਆ ਹੈਗਾ, ਜਿੱਥੇ ਉਹਨਾਂ ਨੂੰ ਜਿਹੜਾ ਇਹਨਾਂ ਦੀ ਆਪਸ ਵਿੱਚ ਜਿਹੜੀ ਕੋਈ ਤੂ ਤੂ ਮੈਂ ਮੈਂ ਹੋਈ ਜਾਂ ਪੈਸਿਆਂ ਨੂੰ ਲੈਣ ਦੇਣ ਨੂੰ ਲੈ ਕੇ, ਤੇ ਜਿਹੜੇ ਉੱਤੇ ਨਰਿੰਦਰ ਸਿੰਘ ਨਿੰਦੀ ਔਰ ਇਹਦੇ ਲੜਕੇ ਵੱਲੋਂ ਜਿਹੜਾ ਉਸੇ ਦਿਨ ਹੀ ਜਿਹੜਾ ਇਹਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਇਹਦੀ ਵਾਈਫ ਨੇ ਜਿਹੜਾ Canada ਦੇ ਵਿੱਚੋਂ ਲਗਾਤਾਰ ਇਹਨੂੰ ਫੋਨ ਕਰ ਰਹੀ ਤੇ ਇਹਦਾ ਜਿਹੜਾ ਸਵਿਚ ਆਫ ਆ ਰਿਹਾ ਸੀ। ਤੇ ਫਿਰ ਇਹਨੇ ਉੱਥੇ ਦੀ ਵਾਈਫ ਨੇ ਆਪਣੇ ਜਿਹੜੇ ਭਤੀਜੇ ਨੂੰ ਭੁਲੱਥੀ ਜਿਹੜੀ ਫੋਨ ਕੀਤਾ ਵੀ ਜਿਹੜਾ ਉਹਦਾ ਮੇਰਾ ਆਪਣੇ ਘਰ ਵਾਲੇ ਨਾਲ ਲਗਾਤਾਰ ਸੰਪਰਕ ਵਿੱਚ ਉਹਦਾ ਫੋਨ ਬੰਦ ਕਰ ਰਿਹਾ, ਜਿੱਥੇ ਉਹਨਾਂ ਨੇ 27/1 ਜਿਹੜੀ ਆ 25 ਨੂੰ ਜਿਹੜੀ ਉੱਥੇ ਉਹਨਾਂ ਦੀ ਜਿਹੜੀ ਗੁੰਮਸ਼ੁਦਗੀ ਰਿਪੋਰਟ ਦਵਾਤੀ ਥਾਣਾ Bholath ਦੇ ਵਿਖੇ। ਸੋਸ਼ਲ ਮੀਡੀਆ ਦੇ ਥਰੂ ਜਿਹੜਾ ਫਿਰ ਇਹਨਾਂ ਨੂੰ ਉੱਥੋਂ ਦੇ ਜਿਹੜੇ ਆਪਣੇ ਸਰਪੰਚ ਆ ਦਸੂਹੇ ਵਾਲੇ ਜਿਹੜੇ ਬੁੱਧਰਪੁਰ ਬੱਕਰਪੁਰ ਦੇ ਜਿਹੜੇ, ਉਹਨਾਂ ਨੇ ਦੱਸਿਆ ਕਿ ਇਹ ਇੱਕ ਇਸ ਤਰੀਕੇ ਦੀ ਜਿਹੜੀ ਆ ਡੈੱਡ ਬੋਡੀ ਆ ਜਿਹੜੀ ਆ ਉੱਥੇ ਜੰਗਲ ਦੇ ਵਿੱਚ ਜਿਹੜੀ ਪਈ ਹੈਗੀ ਆ, ਜਿੱਥੋਂ ਇਹਦੀ ਵਾਈਫ ਜਿਹੜੀ ਉਹਦੇ ਵਾਪਸ ਆ ਗਈ ਆ। ਜਿਹੜਾ ਆਉਣ ਦੇ ਉੱਤੇ ਉਹਨਾਂ ਨੇ ਜਿਹੜੀ ਇਹਦੀ ਜਿਹੜੀ ਪਛਾਣ ਕੀਤੀ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹੀ ਆ। ਮੈਨੂੰ ਪੂਰਾ ਜਿਹੜਾ ਯਕੀਨ ਹੈਗਾ, ਮੇਰੇ ਘਰ ਵਾਲੇ ਨੇ ਮੈਨੂੰ ਮੇਰੇ ਟੈਲੀਫੋਨ ਤੇ ਦੱਸਿਆ ਸੀ ਵੀ ਇਹ ਜਿਹੜਾ ਉਹ ਬੰਦੇ ਮੇਰੇ ਜਿਹੜੇ ਨਰਿੰਦਰ ਸਿੰਘ ਨਿੰਦੀ ਆ ਤੇ ਜਿਹੜਾ ਲੜਕਾ ਉਹ ਜਿਹੜੇ ਰਜਿਸਟਰੀ ਨਹੀਂ ਕਰਾ ਰਹੇ। ਮੈਨੂੰ ਪੂਰਾ ਯਕੀਨ ਆ ਵੀ ਜਿਹੜੀ ਉਹਨਾਂ ਨੇ ਕੀਤੀ ਹੈ, ਜਿਸ ਦੇ ਤਹਿਤ ਇਹਨਾਂ ਵਿਅਕਤੀਆਂ ਨੂੰ ਜਿਹੜਾ ਮਿਤੀ 3/2 ਨੂੰ ਜਿਹੜਾ ਦੋਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈਗਾ। ਗ੍ਰਿਫਤਾਰ ਕਰਨ ਦੇ ਵਿੱਚ ਇਹਨਾਂ ਨੇ ਸਾਰਾ ਜਿਹੜਾ ਆਪਣਾ ਜਿਹੜਾ ਸੀਨ ਆਫ ਕ੍ਰਾਈਮ ਜਿਹੜਾ ਕਰਕੇ ਇਹਨਾਂ ਨੂੰ ਮੰਨਿਆ ਵੀ ਅਸੀਂ ਜਿਹੜਾ ਐਸ ਵਜ੍ਹਾ ਰਸ ਕਰਕੇ ਇਹਦਾ ਕਤਲ ਕੀਤਾ ਸੀਗਾ ਔਰ ਅਸੀਂ ਇਹਦੀ ਡੈੱਡ ਬੋਡੀ ਜਿਹੜੀ ਉੱਥੇ ਸਿੱਟ ਦਿੱਤੀ ਸੀ। ਤੇ ਇਹਨੂੰ ਖੁਰਦਬੁਰਦ ਕਰਨ ਲਈ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਗਿਆ ਤੇ ਇੱਕ ਤੀਜਾ ਹੋਰ ਵਿਅਕਤੀ ਦੱਸਿਆ ਵੀ ਇਹਨੂੰ ਖੁਰਦਬੁਰਦ ਕਰਨ ਲਈ ਜਿਹੜਾ ਤੀਜਾ ਵਿਅਕਤੀ ਜੋਧਾ ਪੁੱਤਰ ਅਮਰੀਕ ਸਿੰਘ ਵਾਸੀ ਅਰਗੋਵਾਲ ਜਿਹੜਾ ਗੜ੍ਹਦੀ ਵਾਲਿਆ, ਉਹ ਵੀ ਸਾਡੇ ਨਾਲ ਸੀ। ਜੋ ਇਹ ਤਿੰਨਾਂ ਵਿਅਕਤੀਆਂ ਨੂੰ ਜਿਹੜਾ ਅਸੀਂ ਜਿਹੜਾ ਮੌਕੇ ਦੇ ਉੱਤੇ ਅਰੈਸਟ ਕਰ ਲਿਆ। ਅੱਜ ਜਿਹੜਾ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਗਿਆ। ਪਹਿਲੋਂ ਵੀ ਜਿਹੜਾ ਇਹਨਾਂ ਦਾ 3 ਦਿਨ ਤੇ ਰਿਮਾਂਡ ਤੇ ਸੀ ਤੇ ਅੱਜ ਜਿਹੜਾ ਇਹਨਾਂ ਦਾ ਹੋਰ ਜਿਹੜਾ ਇਹਨਾਂ ਦਾ ਰਿਮਾਂਡ ਜਿਹੜਾ ਹਾਸਲ ਕੀਤਾ ਜਾਊਗਾ, ਜੋ ਪ੍ਰੋਸੈਸ ਅਧੀਨ ਹੈਗਾ ਆ। ਔਰ ਇਹਨਾਂ ਵੱਲੋਂ ਵਾਰਦਾਤ ਵਿੱਚ ਵਰਤਿਆ ਗਿਆ ਜਿਹੜਾ ਕੁਹਾੜਾ, ਉਹ ਵੀ ਮੌਕੇ ਤੇ ਬਰਾਮਦ ਕਰ ਲਿਆ, ਜਿਹੜਾ ਮੋਟਰਸਾਈਕਲ ਆ ਉਹ ਵੀ ਦੋਸ਼ੀਆਂ ਪਾਸੋਂ ਬਰਾਮਦ ਕਰ ਲਿਆ ਔਰ ਟੈਕਨੀਕਲ ਤਰੀਕੇ ਨਾਲ ਜਿਹੜੇ 2,80,000 ਰੁਪਏ ਪਾਏ ਸੀ, ਉਹਦੀ ਵੀ ਅਸੀਂ ਐਵੀਡੈਂਸ ਜਿਹੜੀ ਕਲੈਕਟ ਕਰ ਲਈ।
ਸਰ, ਜਿਹੜਾ ਇਹਨੇ ਮਾਰਨ ਦਾ ਮੋਟਿਵ ਕੀ ਸੀਗਾ? ਇਹਨਾਂ ਦਾ ਪੈਸਾ ਹੀ ਸੀਗਾ ਕਿ?
ਮਾਰਨ ਦਾ ਜੀ, ਇਹਨਾਂ ਮੋਟਿਵ ਸੀ ਕਿ ਇਹਨਾਂ ਦਾ, ਕਿਉਂਕਿ ਇਹਨਾਂ ਨੂੰ ਇਹਨਾਂ ਦੇ ਦਿਮਾਗ ਦੇ ਵਿੱਚ ਸੀ ਕਿ ਅਸੀਂ ਜਿਹੜਾ 2,80,000 ਰੁਪਈਆ ਉਹਦਾ ਜਿਹੜਾ ਹਜਮ ਕਰ ਜਾਵਾਂ, ਕਿਉਂਕਿ NRI C, ਦੀ ਵਾਈਫ ਵੀ ਬਾਹਰ ਰਹਿੰਦੀ ਹੋਈ ਸੀ। ਵਜ੍ਹਾ ਰੰਜਿਸ਼ ਸੀ ਕਿ ਕਿਉਂਕਿ ਜੇ ਇਹ ਕ੍ਰਿਮੀਨਲ ਮਾਈਂਡ ਦੇ ਜਿਹੜੇ ਵਿਅਕਤੀ ਹੈਗੇ ਆ, ਇਹਨਾਂ ਦੇ ਖਿਲਾਫ ਪਹਿਲੋਂ ਵੀ ਤਿੰਨਾਂ ਵਿਅਕਤੀਆਂ ਦੇ ਖਿਲਾਫ NDPS ਦੇ, ਲੜਾਈ ਝਗੜੇ ਦੇ ਜਿਹੜੇ ਵੱਖ-ਵੱਖ ਜਿਹੜੇ ਮੁਕੱਦਮੇ ਦਰਜ ਹੈਗੇ ਆ।
ਸਰ, ਪਹਿਲੇ ਵੀ ਇਹਨਾਂ ਤੇ ਕੋਈ ਮਾਮਲਾ ਦਰਜ ਹੈਗਾ ਇਹਨਾਂ ਤੇ?
ਇਹ ਇਹਨਾਂ ਦੇ ਹਾਂ, ਕਹਿ ਤਾਂ ਰਹੇ ਆ।
ਪਹਿਲਾਂ ਵੀ ਇਹਨਾਂ ਦੇ ਕਤਲ ਕੁਤਲ ਦਾ ਮਾਮਲਾ ਕੋਈ ਸੀ ਇੱਦਾਂ ਦਾ?
ਪਹਿਲੇ ਕਤਲ ਦਾ ਕੋਈ ਮਾਮਲਾ ਨਹੀਂ ਇਹਨਾਂ ਦੇ ਵਿੱਚ, NDPS ਦੇ ਆ ਤੇ ਜਿਹੜੇ ਲੜਾਈ ਝਗੜੇ ਦੇ ਮੁਕੱਦਮੇ ਦਰਜ ਹੈ ਜੀ।
ਸਰ, ਇੱਕ ਇਹਨਾਂ ਦੀ ਮਤਲਬ ਇਹ ਕਿੱਦਾਂ ਜਾਣ ਪਛਾਣ ਹੋਈ ਇਹਦੇ ਨਾਲ, ਬਲਵਿੰਦਰ ਨਾਲ, ਮ੍ਰਿਤਕ ਦੇ ਨਾਲ?
ਇਹਦੇ ਜਿਹੜੇ ਫਾਦਰ ਦਾ, ਜਿਹੜੇ ਨਰਿੰਦਰ ਨਿੰਦੀ ਦਾ ਇਹ ਦੋਸਤ ਸੀਗਾ। ਨਰਿੰਦਰ ਨਿੰਦੀ ਮੇਨ ਜਿਹੜਾ ਅਕਿਊਜ਼ ਹੈਗਾ ਸਾਡਾ ਨਰਿੰਦਰ ਨਿੰਦੀ ਹੈਗਾ ਆ। ਉਹਦੇ ਨਾਲ ਇਹਦਾ ਦੋਸਤ ਸੀ, ਉਹਨੇ ਕਿਹਾ ਸੀ ਵੀ ਤੈਨੂੰ ਅਸੀਂ ਇਸ ਜ਼ਮੀਨ ਜਿਹੜੀ ਦਵਾ ਦਿੰਦੇ ਹੈਗੇ ਆ। ਜੀ।
ਠੀਕ। ਇਹਨਾਂ ਨੇ ਮਾਰਿਆ ਇਹ ਉੱਥੇ ਜੰਗਲਾਂ 'ਚ ਲਿਜਾ ਕੇ ਮਾਰਿਆ ਜੀ ਕਿੱਥੋਂ?
ਜੰਗਲਾਂ ਦੇ ਵਿੱਚ 100 ਫੁੱਟ ਫਿਰ ਉਹਦੇ ਮਾਰ ਕੇ ਜਿਹੜੀ ਡੈੱਡ ਬੋਡੀ ਗਾਂਹ ਜਿਹੜੀ ਜੰਗਲਾਂ ਦੇ ਪਾਸੇ ਨੂੰ ਕਰ ਦਿੱਤੀ।
ਹੁਣ ਰਿਮਾਂਡ ਲਗਾਇਆ, ਕਿੰਨੇ ਦਿਨ ਦਾ ਹੁਣ ਰਿਮਾਂਡ ਮਿਲਿਆ ਜਾਂ?
ਹੁਣ ਪਹਿਲੇ 3 ਦਿਨ ਦਾ ਮਿਲਿਆ ਸੀ, ਅੱਜ ਜਿਹੜਾ ਪੇਸ਼ ਕੀਤਾ ਉਹ ਜੱਜ ਸਾਹਿਬ ਅਸੀਂ ਥੋੜ੍ਹੇ ਜਿਹੇ ਬਿਜ਼ੀ ਸੀ, ਉਹ ਦੇ ਰਹੇ ਜੀ। ਹੋਰ ਉਮੀਦ ਆ ਵੀ ਇੱਕ ਦੋ ਦਿਨ ਦਾ ਹੋਰ ਮਿਲ ਜਾਏਗਾ।
ਠੀਕ।